ਨਗਰ ਨਿਗਮ ਚੋਣਾਂ ਨੂੰ ਲੈ ਕੇ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਵਾ ਤੇ ਹਰ ਗਲੀ ਅਤੇ ਹਰ ਮੁਹੱਲੇ ਦੇ ਵਿੱਚ ਢੋਲ ਦਾ ਸ਼ੋਰ ਹੈ ਤੇ ਪ੍ਰਚਾਰ ਦਾ ਜ਼ੋਰ ਹੈ, ਕਿਉਂਕਿ ਨਗਰ ਨਿਗਮ ਚੋਣਾਂ ਚੱਲ ਰਹੀਆਂ ਤੇ ਇਸ ਚੋਣਾਂ ਦੇ ਵਿੱਚ ਹਰ ਇੱਕ ਉਮੀਦਵਾਰ ਦੀ ਪੂਰੀ ਵਾਹ ਲੱਗੀ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੇ ਹਲਕਾ ਸੈਂਟਰਲ ਦੇ ਵਾਰਡ ਨੰਬਰ 80 ਦੀਆਂ, ਜਿੱਥੇ Aam Aadmi ਪਾਰਟੀ ਦੀ ਉਮੀਦਵਾਰ Pinki Bansal ਦੇ ਵੱਲੋਂ ਘਰ ਘਰ ਜਾ ਕੇ ਡੋਰ ਟੂ ਡੋਰ ਪ੍ਰਚਾਰ ਕਰਕੇ ਆਪਣੇ ਹੱਕ ਦੇ ਵਿੱਚ ਇੱਕ ਵਾਰ ਫਿਰ ਵੋਟਾਂ ਮੰਗੀਆਂ ਜਾ ਰਹੀਆਂ ਤੇ ਆਪਣੇ ਕੀਤੇ ਕੰਮਾਂ ਨੂੰ ਲੈ ਕੇ ਜਨਤਾ ਦੀ ਕਚਹਿਰੀ ਦੇ ਵਿਚਕਾਰ ਇੱਕ ਵਾਰ ਫਿਰ ਪਹੁੰਚੇ ਨੇ ਵੱਖ-ਵੱਖ ਉਮੀਦਵਾਰ ਤੇ ਆਪਣੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕਰ ਰਹੇ ਨੇ। ਇਸ ਮੌਕੇ ਗੁਰਮੁਖ ਮਿੱਠੂ ਨੇ ਕਿਹਾ ਕਿ ਆਪਣੇ ਕੀਤੇ ਕੰਮਾਂ ਨੂੰ ਲੈ ਕੇ ਜਨਤਾ ਦੇ ਵਿਚਕਾਰ ਜਾ ਰਹੇ ਹਾਂ ਤੇ ਉਹਨਾਂ ਦੇ ਵਾਰਡ ਦਾ ਹਰ ਇੱਕ ਗਲੀ, ਹਰ ਇੱਕ ਮੁਹੱਲਾ ਪੂਰੀ ਤਰ੍ਹਾਂ ਦੇ ਨਾਲ ਵਿਕਾਸ ਪੱਖੋਂ ਕੰਮ ਪੂਰੇ ਹੋ ਚੁੱਕੇ ਨੇ ਤੇ ਜਨਤਾ ਨੂੰ ਜੇ ਉਹਨਾਂ ਦੇ ਕੰਮ ਪਸੰਦ ਨੇ ਤਾਂ ਇੱਕ ਵਾਰ ਫਿਰ ਵੋਟਾਂ ਪਾ ਕੇ ਉਹਨਾਂ ਨੂੰ ਕੌਂਸਲਰ ਬਣਾਉਣ ਤਾਂ ਕਿ ਵਾਰਡ ਦਾ ਵਿਕਾਸ ਹੋਰ ਜੰਗੀ ਪੱਧਰ ਤੇ ਕਰਵਾਇਆ ਜਾ ਸਕੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗਲੀ ਗਲੀ ਵਿੱਚ ਘਰ ਘਰ ਜਾ ਕੇ ਆਪਣੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕਰ ਰਹੇ ਨੇ, ਕਿਉਂਕਿ ਪ੍ਰਚਾਰ ਖਤਮ ਹੋਣ ਦੇ ਵਿੱਚ 2 ਦਿਨ ਦਾ ਟਾਈਮ ਸ਼ੇਸ਼ ਰਹਿ ਗਿਆ ਵਾ ਤੇ 21 ਦਸੰਬਰ ਨੂੰ ਵੋਟਾਂ ਪੈਣੀਆਂ ਤੇ ਵੋਟਾਂ ਨੂੰ ਲੈ ਕੇ ਲੋਕ ਵੋਟਰਾਂ ਨੂੰ ਵੱਡੀ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ।
ਇਸ ਟਾਈਮ ਤੁਸੀਂ ਕੰਪੇਨਿੰਗ ਕਰ ਰਹੇ ਹੋ, ਤੁਹਾਨੂੰ ਜਨਤਾ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਹੈ?
ਬਹੁਤ ਪਿਆਰ ਮਿਲ ਰਿਹਾ, ਸਾਰਿਆਂ ਦਾ ਸਾਥ ਸਾਨੂੰ ਪੂਰਾ ਮਿਲ ਰਿਹਾ।
ਪਿਛਲੇ ਕੀਤੀ ਕਾਰਗੁਜ਼ਾਰੀ ਦੇ ਅਕੋਰਡਿੰਗ, ਪਿਛਲੀ ਜਿਹੜੀ ਸਰਕਾਰਾਂ ਨੇ ਕੰਮ ਕੀਤਾ ਸੀਗਾ, ਤੁਸੀਂ ਉਹਨਾਂ ਦੇ ਅਕੋਰਡਿੰਗ ਹੁਣ ਇਸ ਟਾਈਮ ਜਨਤਾ ਵਾਸਤੇ ਕੀ ਪ੍ਰੋਮਿਸ ਕਰਦੇ ਹੋ, ਤੁਸੀਂ ਕੀ ਲੈ ਕੇ ਆਓਗੇ?
ਸਰ, ਜਿਹੜਾ ਤੁਸੀਂ ਸਾਨੂੰ ਪੁੱਛਿਆ ਵੀ ਇੱਥੇ ਨਵਾਂ ਕੰਮ ਕੀ ਲੈ ਕੇ ਆਉਂਗੇ, ਮੇਰਾ ਇਲਾਕਾ ਪੂਰੇ ਲੁਧਿਆਣੇ ਸ਼ਹਿਰ ਨੂੰ ਸਭ ਤੋਂ ਨੀਵਾਂ ਵਾ ਜੀ। ਇਹ ਲੋ ਲਾਈਨ ਇਲਾਕਾ ਵਾ। ਇੱਥੇ ਜਦੋਂ ਪਹਿਲਾਂ ਮੀਂਹ ਆਉਂਦਾ ਸੀ, ਮੇਰੇ ਕੌਂਸਲਰ ਬਣਨ ਤੋਂ ਪਹਿਲਾਂ 3-3 ਫੁੱਟ ਇਹਨਾਂ ਗਲੀਆਂ 'ਚ ਪਾਣੀ ਜਾਂਦਾ ਸੀ। ਪਿਛਲੇ ਅਸੀਂ 2-3 ਲਾਈਨਾਂ ਵੱਡੀਆਂ ਪਾਈਆਂ। ਹੁਣ ਇਸ ਦੇ ਵਿੱਚ ਸਰਕਾਰ ਬਣਨ ਤੋਂ ਬਾਅਦ ਐਮਐਲਏ ਸਾਹਿਬ ਨੂੰ ਕਹਿ ਕੇ ਮੈਂ ਸੁਪਰ ਸੈਕਸ਼ਨ ਨਾਲ ਸਾਰੀ ਸਫਾਈ ਕਰਾਈ ਆ। ਸਾਡੇ ਇਲਾਕੇ ਨੂੰ ਇਸ ਨੂੰ ਪਾਣੀ ਦੀ ਮਾਰ ਆ ਔਰ ਇਹਨੂੰ ਪਾਣੀ ਤੋਂ ਨਿਜਾਤ ਦਿਵਾਉਣਾ ਚਾਹੁੰਦਾ।
ਤੁਹਾਡੇ ਮੰਮਾ ਇਸ ਟਾਈਮ ਇੱਥੇ ਮਹੱਲੇ ਦੇ ਵੀ ਕੈਂਪੇਨਿੰਗ ਕਰ ਰਹੇ ਹੋ, ਕੀ ਕਹਿਣਾ ਚਾਹੋਗੇ, ਮਹੱਲੇ ਵਾਲਿਆਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
ਸਾਨੂੰ ਸਾਰਿਆਂ ਤੋਂ ਬਹੁਤ ਪਿਆਰ ਮਿਲ ਰਿਹਾ। ਅਸੀਂ ਜਿੱਥੇ ਵੀ ਜਾ ਰਹੇ, ਸਾਡਾ ਲੋਕੀ ਬਹੁਤ ਵਧੀਆ ਤਰ੍ਹਾਂ ਸਵਾਗਤ ਕਰ ਰਹੇ ਆ, ਫੁੱਲਾਂ ਦੀ ਬਰਸਾਤ ਕਰ ਰਹੇ ਆ ਔਰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ, ਦੱਸ ਨਹੀਂ ਸਕਦੇ ਅਸੀਂ। ਔਰ ਸਾਨੂੰ ਇਹ ਨਹੀਂ ਲੱਗ ਰਿਹਾ ਕਿ ਅਸੀਂ ਕੋਈ ਬਾਹਰ ਦੇ ਮੈਂਬਰ ਨੂੰ ਮਿਲ ਰਿਹਾ, ਸਾਨੂੰ ਆਪਣੇ ਫੈਮਿਲੀ ਮੈਂਬਰਸ ਹੀ ਮਿਲ ਰਹੇ ਆ।
ਜਿਹੜੀਆਂ ਪਿਛਲੀਆਂ ਸਰਕਾਰਾਂ ਸੀਗੀਆਂ, ਪਿਛਲੇ ਜਿਹੜੇ ਖੜੇ ਹੋਏ ਸੀ ਇਲੈਕਸ਼ਨਾਂ ਦੇ ਵਿੱਚ, ਉਹਨਾਂ ਦੇ ਕੀਤੇ ਕੰਮਾਂ ਦੇ ਅਕੋਰਡਿੰਗ ਹੁਣ ਤੁਹਾਡਾ ਕੀ ਪ੍ਰੋਮਿਸ ਹੈਗਾ, ਤੁਸੀਂ ਜਨਤਾ ਵਾਸਤੇ ਕੀ ਕਰੋਗੇ?
ਅਸੀਂ 10 ਸਾਲਾਂ ਤੋਂ ਇੱਥੇ ਹੀ ਆ।
ਅਸੀਂ ਪਿਛਲੇ 10 ਸਾਲਾਂ ਤੋਂ ਸਾਰੇ ਕੰਮ ਜੇ ਕੋਈ ਵੀ ਸਾਨੂੰ ਕਦੀ ਵੀ ਲੋਕੀ ਆਉਂਦੇ ਆ, ਕੋਈ ਵੀ ਕੰਮ ਕਹਿੰਦੇ ਆ, ਹਰ ਕੰਮ ਮੇਰੇ ਪਾਪਾ, ਮੰਮਾ, ਬ੍ਰਦਰ ਸਾਰਾ ਕੰਮ ਕਰਵਾਉਂਦੇ ਆ। ਆਉਣ ਵਾਲੇ ਟਾਈਮ 'ਚ ਵੀ ਜਿੱਥੇ ਲੋਕਾਂ ਨੂੰ ਸਾਡੀ ਲੋੜ ਪਊਗੀ, ਉੱਥੇ ਉਹ ਸਭ ਤੋਂ ਪਹਿਲਾਂ ਪਹੁੰਚੇ ਹੋਊਗੇ।
ਰਾਤੀ ਲੋਕੀ 12 1-1 ਵਜੇ ਆਉਂਦੇ ਆ ਜੀ। ਇਹਨਾਂ ਨੇ ਇਹ ਨਹੀਂ ਸੋਚਿਆ ਕਿ ਕਦੇ ਕਿ ਹਾਂ ਸਾਡਾ ਪਰਿਵਾਰ ਹੈ ਜਾਂ ਕੁਛ, ਆਪਣਾ ਪਰਿਵਾਰ ਤੋਂ ਉੱਤੇ ਉੱਠ ਕੇ ਸਾਰਿਆਂ ਨਾਲ, ਲੋਕਾਂ ਨਾਲ ਰਲ ਕੇ ਆਪਣੇ ਕੰਮ ਕੀਤੇ ਆ ਜੀ। ਲੋਕਾਂ ਦੇ ਲੜਾਈਆਂ ਝਗੜੇ ਸਾਰਿਆਂ ਦਾ ਨਿਪਟਾਰਾ ਕੀਤਾ ਜੀ।
ਵੀ ਛਾ ਗਿਆ, ਝਾੜੂ ਵਾਲਾ ਛਾ ਗਿਆ। ਆ ਗਿਆ ਝਾੜੂ, ਆ ਗਿਆ, ਆ ਗਿਆ ਝਾੜੂ, ਆ ਗਿਆ ਝਾੜੂ, ਆ ਗਿਆ ਝਾੜੂ, ਆ ਗਿਆ ਝਾੜੂ, ਆ ਗਈ ਪਿੰਕੀ, ਆ ਗਈ, ਆ ਗਈ ਪਿੰਕੀ, ਆ ਗਈ।